ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8872610778। ਜਿੰਨਾ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਮੁੱਦਕੀ, ਜ਼ਿਲ੍ਹਾ ਫਿਰੋਜ਼ਪੁਰ ਤੇ ਤਹਿਸੀਲ ਵੀ ਬਾਈ ਨੂੰ ਫਿਰੋਜ਼ਪੁਰ ਹੀ ਪੈਂਦੀ ਆ। ਜਿਹੜੇ ਘਰੋਂ ਵੀਡੀਓ ਬਣਾ ਰਹੇ ਆ ਬਾਈ ਵਪਾਰ ਦਾ ਕੰਮ ਕਰਦੇ ਆ, ਰੂਟੀਨ 'ਚ ਪਸ਼ੂ ਆਉਂਦੇ ਰਹਿੰਦੇ ਨੇ ਤੇ ਰੂਟੀਨ 'ਚ ਆਪਣੇ ਚੈਨਲ ਤੇ ਵੀਡੀਓ ਹੁੰਦੀਆਂ ਰਹਿੰਦੀਆਂ ਨੇ। ਦੋ ਐਨੀਮਲ ਬਾਈ ਦੇ ਸੇਲ ਆ, ਜਾਣਕਾਰੀ ਪ੍ਰੋਪਰ ਬਾਈ ਤੋਂ ਲੈ ਲਾਂਗੇ। ਕੀ ਦੁੱਧ ਵਾਦਾ, ਕਿੰਨਵਾਂ ਸੂਆ, ਆਜੋ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਰਾਜੂ, ਪਿੰਡ ਮੁੱਦਕੀ, ਜ਼ਿਲ੍ਹਾ ਫਿਰੋਜ਼ਪੁਰ ਹੈ ਜੀ।
ਆਪਾਂ ਪਹਿਲਾਂ ਵੀਡੀਓ ਪਾਈ, ਸੇਲ ਹੋ ਗਈ ਸੀ ਪਸ਼ੂ?
ਹਾਂਜੀ, ਹੋ ਗਈ।
ਠੀਕ ਹੈ ਜੀ, ਅੱਜ ਦੋ ਐਨੀਮਲ ਸੇਲ ਆ, ਇੱਕ ਨੰਬਰ ਤੋਂ ਸ਼ੁਰੂ ਕਰ ਲਾਂਗੇ। ਇਹਦੀ ਕੀ ਡਿਟੇਲ ਆ ਜੀ?
ਇਹ ਪਹਿਲਣ ਝੋਟੀ ਆ ਵੀਰੇ।
ਠੀਕ ਆ, ਮੂੰਹੋਂ ਜੀ?
ਮੂੰਹੋਂ ਵੇਖੀ ਨਹੀਂ ਯਾਰ, ਵੇਖ ਲੈਨੇ ਮੈਂ ਹਜੇ ਚੱਲਦੀ ਛਿੱਗੀ ਆ।
ਮੂੰਹ ਤੋਂ ਛੇ ਦੰਦ ਆ ਜੀ।
ਹਾਂਜੀ।
ਤੇ ਕਿੰਨਾ ਟਾਈਮ ਹੋ ਗਿਆ ਸੂਈ ਨੂੰ ਜੀ?
ਇਹਨੂੰ ਹੋ ਗਏ 12-13 ਦਿਨ।
ਬੱਚਾ ਜੀ?
ਬੱਚਾ ਉਧਰੋਂ ਕੱਟਾ ਬੈਠਾ।
ਬੱਚਾ ਤੁਸੀਂ ਦੇਖ ਸਕਦੇ ਹੋ, ਉਹ ਕੱਟਾ ਬੈਠਾ, ਨੇੜੇ ਤੋਂ ਤੁਹਾਨੂੰ ਦਿਖਾ ਦਿੰਨੇ ਆ।
ਕੱਟੇ ਦਾ ਬਾਹਲਾ ਵੀਰੇ ਕਰਦੀ ਨਹੀਂ।
ਠੀਕ ਆ ਜੀ।
ਬਸ ਥਾਪੀ ਮਾਰ ਕੇ, ਨਾ ਕੋਈ ਪਹਾੜਾ ਨਾ ਕੋਈ ਟੀਕਾ।
ਠੀਕ ਆ ਜੀ।
ਹਾਂਜੀ।
ਤੇ ਕਿੰਨਾ ਦੁੱਧ ਨੈਟ ਤਿਆਰ ਆ ਜੀ?
ਜਿਹੜਾ ਐ ਲੀਟਰਾਂ ਨਾਲ ਮਿਣ ਲੈਣਾ, 8.5 ਲੀਟਰ ਦੁੱਧ ਤਿਆਰ।
8.5 ਲੀਟਰ ਤਿਆਰ ਆ। ਜੇ ਕੋਈ
ਕੋਈ ਟੀਕਾ ਨਹੀਂ, ਕੋਈ ਪਹਾੜਾ ਨਹੀਂ, ਬਸ ਥਾਪੀ ਮਾਰ ਕੇ ਬਹਿ ਜਾ।
ਤੇ ਜੇ ਕੋਈ ਵੀਰ ਚਵਾਈ ਕਰਨੀ ਚਾਹੁੰਦਾ ਹੋਵੇ?
ਚਾਰ ਟਾਈਮ ਮੇਰੇ ਘਰੇ ਚ।
ਤੋਰ ਕੇ ਦਿਖਾ ਦਿਓ ਜੀ। ਪਹਿਲਾ ਸੂਆ ਸੂਈ ਹੋਈ ਆ, 12 ਤੋਂ 13 ਦਿਨ ਹੋ ਗਏ ਸੂਈ ਨੂੰ, ਮਗਰ ਬੱਚਾ ਕੱਟਾ ਜੀ। ਫੇਸ ਕੁਆਲਿਟੀ ਬਹੁਤ ਸੋਹਣੀ ਆ ਮੱਝ, ਦੇਖ ਸਕਦੇ ਹੋ, ਸੋਹਣੀ ਆ, ਕੱਦ ਕਾਠ ਦੇ ਪੱਖ ਤੋਂ ਵੱਡੀ ਤੇ ਹੈਵੀ ਬਾਡੀ weight ਦੀ। 8 ਲੀਟਰ ਬਾਈ?
8.5 ਹੋਊਗਾ, ਤੂੰ 8 ਮੰਨ ਕੇ ਲੈ ਲੈ।
ਬਾਈ ਕਹਿੰਦਾ 8.5 ਲੀਟਰ ਦੁੱਧ ਤਿਆਰ ਆ, ਪਰ ਆਪਾਂ 8 ਮੰਨ ਕੇ ਦੇਣੀ ਆ ਜੀ। ਕੱਦ ਕਾਠ ਚੈੱਕ ਕਰ ਸਕਦੇ ਹੋ ਵੱਡਾ, ਬਾਕੀ ਥਣਾਂ ਦੇ ਸਾਈਜ਼ ਬਹੁਤ ਸੋਹਣੇ, ਤੁਹਾਨੂੰ ਨੇੜੇ ਤੋਂ ਦਿਖਾ ਦਾਂਗੇ।
ਕੱਦ ਬਹੁਤ ਆ।
ਇੱਧਰ ਨੂੰ ਲੈ ਆਓ ਜੀ, ਥੋੜਾ ਜਿਹਾ ਕੈਮਰੇ ਤੋਂ ਡਰਦਾ ਜੀ ਪਸ਼ੂ।
ਨਹੀਂ ਨਹੀਂ, ਔਲ ਕਰਦੀ ਕਲੀਅਰ।
ਥਣਾਂ ਦੇ ਸਾਈਜ਼ ਸੋਹਣੇ, ਚਾਰੇ ਥਣ ਨਿਖੜਵੇਂ, ਹਵਾਨਾ ਚੈੱਕ ਕਰ ਸਕਦੇ ਹੋ। ਆ 8.5 ਕਿਲੋ ਬਾਈ ਕਹਿੰਦਾ ਦੁੱਧ ਆ ਤੇ ਪਰ ਆਪਾਂ 8 ਦੀ ਗਾਰੰਟੀ ਦੇਵਾਂਗੇ। ਤਸੱਲੀ ਤੁਸੀਂ ਆਪ ਕਰਨੀ, ਚਾਹੇ ਦੋ ਟਾਈਮ ਚਵਾਈ ਕਰ ਲਓ, ਚਾਹੇ ਚਾਰ ਟਾਈਮ ਚਵਾਈ ਕਰ ਲਓ ਜੀ, ਆ ਕੇ ਤਸੱਲੀ ਕਰ ਲਿਓ। ਸੀਲ ਸਾਊ ਕਰਮ ਵਾਲੀ ਪੂਰੀ ਆ, ਚੌੜਾ ਪਿੱਠ ਪੂੜਾ ਤੇ ਵੱਡੇ ਢਾਂਚੇ ਦੀ ਮੱਝ ਆ ਜੀ।
ਹਾਂਜੀ ਹਾਂ, ਇਧਰੋਂ ਵਿਖਾ ਦੇ ਵੀਰੇ ਥਲ।
ਵੱਧ ਵੀ ਜਾਊ ਥੋੜਾ ਜਿਹਾ ਬਾਈ ਦੁੱਧ।
ਬਾਈ ਦੁੱਧ ਤਾਂ ਹੁਣ ਮਹਾਰਾਜ ਸੁੱਖ ਰੱਖੇ, ਦੁੱਧ ਦੇ 12 ਲੀਟਰ ਦੁੱਧ ਕਰੂਗੀ ਝੋਟੀ।
ਚੰਗੀ ਆ ਜੀ, ਬੋਡੀ ਬਣਤਰ ਤੋਂ ਚੰਗੀ ਆ, ਬਾਕੀ ਜਾਤ ਬਰੀਡ ਚ ਵੀ ਪੈਂਦੀ ਆ ਜੀ।
ਹਾਂ।
ਥਣਾਂ ਦੇ ਸਾਈਜ਼ ਇੱਧਰਲੀ ਸਾਈਡ ਤੋਂ ਚੈੱਕ ਕਰ ਲਓ, ਸੋਹਣੇ ਆ ਚਾਰੇ ਥਣ ਨਿਖੜਵੇਂ, ਇੱਕੋ ਸਾਈਜ਼ ਤੇ ਦੇਖ ਸਕਦੇ ਹੋ ਤੁਸੀਂ। ਕੀ ਮੁੱਲ ਆ ਬਈ ਇਹਦਾ ਜਾਇਜ਼ ਆ?
ਇਹ ਤਾਂ ਵੀਰੇ ਗੱਭਣ ਦੇ ਤਾਂ ਬਹੁਤ ਪੈਸੇ ਲੱਗਦੇ ਸੀ, ਗੱਭਣ ਦਾ ਤਾਂ 90,000 ਰੁਪਈਆ ਵੀ ਲੱਗਦਾ ਸੀ।
ਠੀਕ ਆ ਜੀ।
ਹੁਣ 72,000 ਰੁਪਈਆ।
ਬਿਲਕੁਲ ਜਾਇਜ਼ ਮੁੱਲ ਕੀਤਾ ਬਾਈ ਨੇ 72,000 ਰੁਪਿਆ।
ਕੋਈ ਐਡੀ ਗੱਲ ਨਹੀਂ, ਜਿਹੜਾ ਮਰਜ਼ੀ ਆ ਜੇ, ਵਜਨ 'ਚ ਹੀ ਬਹੁਤ ਚੰਗੀ ਝੋਟੀ ਹੈ।
ਬਾਕੀ ਬਾਡੀ ਸਟਰਕਚਰ ਚੰਗਾ ਜੀ, ਦੁੱਧ ਵਾਲਾ ਇਹ ਪਸ਼ੂ ਆਪਾਂ ਗਿਣ ਸਕਦੇ ਆ ਇਹਨੂੰ।
ਹਾਂਜੀ।
ਤੇ ਮੁੱਲ ਰੇਟ ਬਿਲਕੁਲ ਜਾਇਜ਼ 72,000 ਰੁਪਇਆ, ਉਹਦੇ ਚੋਂ ਮਾਨਤਾਨ ਹੋ ਜੂ ਬਾਈ?
ਕਰ ਦਿਆਂਗੇ ਵੀਰੇ, ਕਰ ਦਿਆਂਗੇ।
ਵਿੱਚੋਂ ਬਾਈ ਕਹਿੰਦਾ ਮਾਨਤਾਨ ਕਰ ਦਾਂਗੇ ਜਿਹੜਾ ਵੀਰ ਚੱਲ ਕੇ ਆਊਗਾ। ਨੰਬਰ ਬਾਈ ਦਾ ਸਕਰੀਨ ਤੇ ਚੱਲੂਗਾ ਜੀ, 2 ਨੰਬਰ।
ਹਾਂਜੀ।
ਇਹ ਮੱਝ ਦੀ ਕੀ ਡਿਟੇਲ ਆ ਜੀ?
ਇਹ ਗੱਭਣ ਆ ਜੀ, 2-3 ਦਿਨ ਲੈਂਦੀ ਆ।
ਕਿੰਨਵੇਂ ਸੂਏ ਸੂਣਾ ਜੀ ਇਹਨੇ?
ਮਾਲਕ ਦਾ ਤੀਜਾ ਨਹੀਂ, ਚੌਥਾ ਸੂੰਦੀ ਆ ਬਾਈ।
ਠੀਕ ਆ ਜੀ।
ਹਾਂਜੀ।
ਮਾਲਕਾਂ ਨੇ ਤੀਜਾ ਸੂਆ ਦੱਸਿਆ, ਬਾਈ ਕਹਿੰਦਾ ਆਪਾਂ ਚੌਥਾ ਮੰਨ ਕੇ ਦੇਣੀ। ਤੇ ਪਹਿਲੇ ਸੂਏ, ਪਿਛਲੇ ਸੂਏ ਕਿੰਨਾ ਦੁੱਧ ਦਿੱਤਾ ਬਾਈ ਇਹਨੇ?
ਮਾਲਕ ਦਾ 14 ਕਿਲੋ ਦੁੱਧ ਆ ਬਾਈ।
14 ਕਿਲੋ ਦੁੱਧ।
ਹਾਂ, ਲੇਵਾ ਭਾਂਡਾ ਬਹੁਤ ਆ, ਚਮੜੀ ਪਤਲੀ ਦੀ ਆ, ਬਾਕੀ ਦਿੱਤਾ ਵੀ ਹੋਊਗਾ 13 ਲੀਟਰ ਦਾ ਪੱਕਾ ਹੀ।
ਬਾਕੀ ਹੈਵੀ ਬਾਡੀ weight ਦੀ ਆ, ਤੋਰ ਕੇ ਦਿਖਾ ਦਿਓ ਜੀ। 2-3 ਦਿਨਾਂ ਦੀ ਕੱਚੀ ਆ ਬਾਈ?
ਬਸ ਤਿਆਰ ਹੀ ਆ ਹੁਣ ਤਾਂ, ਬੌਲਾ ਬਣ ਗਿਆ ਸੀ, ਟਿੱਪ ਕੇ ਲਈ, ਅੱਜ ਹੀ ਲਈ ਆ।
ਠੀਕ ਆ, ਬਾਈ ਕਹਿੰਦਾ ਤਿਆਰ ਹੀ ਆ, 1-2 ਦਿਨ ਲਊਗੀ।
ਆ ਜਾ।
ਬਾਕੀ ਜੀ ਲਾਏ ਤੇ ਆ ਪਸ਼ੂ ਦੇ। ਬਾਕੀ ਹਵਾਨਾ ਕਰਮ ਵਾਲੀ ਨੇ ਬਹੁਤ ਸੋਹਣਾ ਤਿਆਰ ਕੀਤਾ ਜੀ, ਦੇਖ ਸਕਦੇ ਹੋ ਪੂਰਾ ਵੱਡਾ ਹਵਾਨਾ, ਫੇਸ ਕੁਆਲਿਟੀ ਸੋਹਣੀ ਆ। ਮਾਲਕਾਂ ਨੇ ਤੀਜੇ ਸੂਏ ਦੱਸਿਆ, ਬਾਈ ਕਹਿੰਦਾ ਆਪਾਂ ਚੌਥਾ ਮੰਨ ਕੇ ਦੇਣੀ। ਕਿੰਨਾ ਦੁੱਧ ਸੀ ਬਾਈ ਪਿਛਲੇ?
13-14 ਕਿਲੋ ਦੁੱਧ ਦੱਸ।
13-14 ਕਿਲੋ ਦੁੱਧ ਦਿੱਤਾ ਪਿਛਲੇ ਵਾਰ ਤੇ 13-14 ਕਿਲੋ ਕੋਈ ਬਾਹਲਾ ਨਹੀਂ ਐਡੀ ਮੱਝ ਨੂੰ ਜੀ।
ਹਵਾਨਾ ਥਣ ਬਹੁਤ।
ਬਾਕੀ ਥਣ ਭਾਂਡੇ ਦੀ ਸਾਫ ਆ, ਦੇਖ ਸਕਦੇ ਹੋ ਸੋਹਣੇ ਥਣ, ਚਾਰੇ ਥਣ ਨਿਖੜਵੇਂ ਇੱਕੋ ਸਾਈਜ਼ ਦੇ। ਤੋਰ ਲਓ ਜੀ, ਹਵਾਨਾ ਚੈੱਕ ਕਰ ਸਕਦੇ ਹੋ, ਪੂਰਾ ਟੌਪ ਦਾ ਹਵਾਨਾ ਜੀ। ਬਾਕੀ ਦੁੱਧ ਸੇਵਾ ਦਾ ਜੇ ਕੋਈ ਵੀਰ ਵੱਧ ਕਰ ਲਓ ਤਾਂ ਵੱਧ ਵੀ ਲੈ ਸਕਦਾ ਜੀ। ਥਣਾਂ ਦੇ ਸਾਈਜ਼ ਸੋਹਣੇ ਆ, ਚਾਰੇ ਥਣ ਨਿਖੜਵੇਂ ਇੱਕੋ ਜਿਹੇ ਸਾਈਜ਼ ਦੇ, ਸੋਹਣੀ ਫੇਸ ਕੁਆਲਿਟੀ।
ਬਾਕੀ ਉਵੇਂ ਚੌੜੀ ਬਹੁਤ।
ਸੀਲ ਸਾਊ ਬਈ ਪੂਰੇ, ਪੂਰੀ ਸੀਲ ਸਾਊ ਆ ਜੀ।
ਹਾਂਜੀ ਹਾਂਜੀ, ਬਹੁਤ ਸੋਹਣੀ। ਹਾਂ।
ਬਾਕੀ ਹਵਾਨਾ ਤੁਸੀਂ ਦੇਖ ਸਕਦੇ ਹੋ, ਪੂਰਾ ਟੌਪ ਦਾ ਹਵਾਨਾ ਲੱਗਿਆ, ਪਿੱਛੇ ਨੂੰ ਵੀ ਬਹੁਤ ਆ ਤੇ ਅੱਗੇ ਨੂੰ ਵੀ ਹਵਾਨੇ ਦੀ ਧੱਕ ਬਹੁਤ ਆ।
ਹਾਂਜੀ, ਬਹੁਤ ਆ।
ਇੱਧਰਲੀ ਸਾਈਡ ਤੋਂ ਤੁਹਾਨੂੰ ਦਿਖਾ ਦੇਂਗੇ, ਪੂਰਾ ਗਿੱਠ ਵਾਂਗੂ ਹਵਾਨਾ ਗਾਂਹ ਨੂੰ ਫਿਰਦਾ ਜੀ। ਕੀ ਮੁੱਲ ਆ ਬਈ ਇਹਦਾ?
ਹਾਂਜੀ। ਇਹਦਾ ਵੀ 72,000 ਹੀ।
ਮੁੱਲ ਇਹਦਾ ਵੀ ਬਾਈ ਨੇ ਜਾਇਜ਼ ਹੀ ਕੀਤਾ, 72,000 ਰੁਪਿਆ।
ਹਾਂਜੀ।
ਬਾਕੀ ਵਿੱਚੋਂ ਮਾਨਤਾਨ ਠੀਕ ਹੈ ਜੀ, ਮਾਨਤਾਨ ਹੋ ਜਾਊਗਾ।
ਕਰਾਂਗੇ ਵੀਰੇ ਦੋਵਾਂ ਦਾ।
ਬਾਈ ਕਹਿੰਦਾ ਜਿਹੜੇ ਵੀਰ ਨੂੰ ਪਸੰਦ ਆਉਂਦੇ, ਨੰਬਰ ਬਾਈ ਦਾ ਸਕਰੀਨ ਤੇ ਚੱਲੂਗਾ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ।
ਹਾਂਜੀ, ਸਤਿ ਸ਼੍ਰੀ ਅਕਾਲ।
ਧੰਨਵਾਦ।